ਸੁਖਦੇਵ ਸਿੰਘ ਕੋਕਰੀ ਕਲਾਂ ਨੇ ਕਿਹਾ ਕਿ ਹੁਸ਼ਿਆਰਪੁਰ ਵਿੱਚ ਇੱਕ ਮਾਸੂਮ ਬੱਚੇ ਤੇ ਵਹਿਸ਼ੀ ਕਤਲ ਦੇ ਦੋਸ਼ੀ ਬਣਦੇ ਵਿਅਕਤੀ ਨੂੰ ਸਖਤ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਪੀੜਤ ਪਰਿਵਾਰ ਤੇਜ਼ੀ ਨਾਲ ਇਨਸਾਫ ਦਿੱਤਾ ਜਾਣਾ ਚਾਹੀਦਾ। ਬਿਨਾਂ ਸ਼ੱਕ ਉਸ ਵਿਅਕਤੀ ਦੇ ਵੱਲੋਂ ਕੀਤਾ ਗੁਨਾਹ ਨਾ ਬਖਸ਼ਣ ਯੋਗ ਆ, ਪਰ ਇੱਕ ਵਿਅਕਤੀ ਦੇ ਅਜਿਹੇ ਗੁਨਾਹ ਨੂੰ ਕਿਸੇ ਸਮੁੱਚੇ ਭਾਈਚਾਰੇ ਨਾਲ ਜੋੜਨਾ ਤੇ ਉਸ ਨੂੰ ਲੋਕਾਂ ਦੀ ਨਫ਼ਰਤ ਦਾ ਨਿਸ਼ਾਨਾ ਬਣਾਉਣ ਵਾਲਾ ਭੜਕਾਊ ਪ੍ਰਚਾਰ ਚਲਾਉਣਾ ਤੇ ਕਿਸੇ ਤਰ੍ਹਾਂ ਵੀ ਵਾਜਬ ਨਹੀਂ। ਹਰ ਸਮਾਜ ਵਿੱਚ ਹੀ ਅਜਿਹੇ ਗੁਨਾਹਾਂ ਨੂੰ ਅੰਜਾਮ ਦੇਣ ਵਾਲੇ ਲੋਕ ਮੌਜੂਦ ਨੇ। ਅਜਿਹੇ ਭੜਕਾਊ ਪ੍ਰਚਾਰ ਚਲਾਉਣ ਤੇ ਵੱਖ-ਵੱਖ ਥਾਵਾਂ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਤਾਕਤਾਂ ਦੇ ਮਨਸੂਬੇ ਪਛਾਣੇ ਜਾਣੇ ਚਾਹੀਦੇ ਨੇ। ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਚੋਂ ਭਜਾਉਣ ਦੇ ਹੋਕਰਿਆਂ ਲਈ ਜਿਹੜੀਆਂ ਭੜਕਾਊ ਤੇ ਫਿਰਕੂ ਤਾਕਤਾਂ ਸਰਗਰਮ ਨੇ, ਇਹ ਉਹੀ ਲੋਕ ਨੇ ਜਿਹੜੇ ਖੇਤੀ ਕਾਨੂੰਨਾਂ ਖਿਲਾਫ ਸੰਘਰਸ਼ ਵੇਲੇ ਭਾਜਪਾ ਸਰਕਾਰ ਦੇ ਹੱਥਾਂ 'ਚ ਖੇਡਦੇ ਰਹੇ ਨੇ। ਹੁਣ ਫਿਰ ਇਹਨਾਂ ਨੂੰ ਪੰਜਾਬ ਅੰਦਰ ਧਿਆਨ ਭਟਕਾਉਣ ਤੇ ਨਵੀਂ ਤਰ੍ਹਾਂ ਦਾ ਬਖੇੜਾ ਪਾਉਣ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਆ। ਪ੍ਰਵਾਸੀ ਮਜ਼ਦੂਰ ਪੰਜਾਬ ਦੀ ਖੇਤੀ ਤੇ ਹੋਰ ਵੱਖ-ਵੱਖ ਤਰ੍ਹਾਂ ਦੇ ਕਿੱਤਿਆਂ ਦੇ ਵਿੱਚ ਅਹਿਮ ਕਾਮਾ ਸ਼ਕਤੀ ਬਣੇ ਹੋਏ ਨੇ। ਇਹ ਮਜ਼ਦੂਰ ਅਜਿਹੇ ਸਖਤ ਜਾਨ ਤੇ ਅਣਮਨੁੱਖੀ ਕਿਸਮ ਦੇ ਕੰਮ ਕਰਦੇ ਨੇ, ਜਿਨ੍ਹਾਂ ਨੂੰ ਪੰਜਾਬੀ ਕਿਰਤੀ ਵੀ ਕੰਮ ਕਰਨ ਤੋਂ ਕਤਰਾਉਂਦੇ ਨੇ। ਪੰਜਾਬ ਦੇ ਲੋਕਾਂ ਨੂੰ ਇਹਨਾਂ ਪ੍ਰਵਾਸੀ ਬਿਰਤੀਆਂ ਤੋਂ ਕੋਈ ਖਤਰਾ ਨਹੀਂ, ਜਦੋਂ ਕਿ ਪੰਜਾਬ ਦੇ ਲੋਕਾਂ ਨੂੰ ਅਸਲ ਖਤਰਾ ਪੰਜਾਬੀ ਸਮਾਜ ਅੰਦਰਲੇ ਜ਼ਗੀਰਦਾਰਾਂ, ਵੱਡੇ ਸਰਮਾਏਦਾਰਾਂ ਤੋਂ ਆ। ਇਹ ਖਤਰਾ ਸਾਮਰਾਜੀ ਕੰਪਨੀਆਂ ਤੋਂ ਆ, ਜਿਹੜੇ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੇ ਨੇ। ਤਾਂ ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਜਿਹੜਾ ਇੱਕ ਹੋਰ ਵੱਡਾ ਬਿਆਨ ਜਾਰੀ ਕੀਤਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਮਸ਼ੱਕਤ ਦੇ ਵਿੱਚ ਅਸੀਂ ਮੂਹਰੇ। ਤੇ ਜਦੋਂ ਫਿਰ ਇਹੀ ਜਿਹੀ ਵਰਤਾਰੇ ਦੀ ਗੱਲ ਆਉਂਦੀ ਹੈ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਤੁਕਾਂ ਪੜ੍ਹਦੇ ਹਾਂ, ਉਹਨਾਂ ਦੀ ਗੁਰਬਾਣੀ ਤੋਂ ਸਿੱਖਿਆ ਲੈ ਕੇ ਸੇਧਿਤ ਹੁੰਦੇ ਹਾਂ, ਤਾਂ ਅਸੀਂ ਜਿਹੜੇ ਥੱਲੜੀ ਪੌੜੀ ਦੇ ਲੋਕ ਨੇ ਉਹਨਾਂ ਨੂੰ ਤਾਂ ਇਹ ਸਮਝਦੇ ਆ ਵੀ ਇਹ ਹੀ ਧਰਤੀ ਦੇ ਅਸਲ ਮਾਲਕ। ਜੇ ਬਾਬੇ ਨਾਨਕ ਤੋਂ ਆਪਾਂ ਪੁੱਛਣਾ, ਉਹਨਾਂ ਦੀ ਮਾਰਗ ਤੇ ਚੱਲਣਾ ਹੋਵੇ, ਤਾਂ ਉਹ ਤਾਂ ਨੀਚਾਂ ਅੰਦਰ ਨੀਚ ਜਾਤ ਦੀ ਗੱਲ ਕਰਦੇ, ਉਹ ਤਾਂ ਇੱਥੋਂ ਦੇਖਦੇ। ਹੁਣ ਟੱਕਰ ਜਰਮਾਣਿਆਂ ਨਾਲ ਹੋਵੇ, ਆਪ ਤੋਂ ਹੀਣਿਆਂ ਨਾਲ ਹੋਵੇ ਲੜਿਆ ਜਾਵੇ ਕਿ ਆਪ ਤੋਂ ਉੱਚਿਆਂ ਨਾਲ ਲੜਿਆ ਜਾਵੇ? ਲੜਾਈ ਸਾਡੀ ਭਈਆਂ ਨਾਲ ਬਣਦੀ ਹੈ। ਇਹ ਤੋਂ ਪਹਿਲਾਂ ਕਿੰਨੇ ਪਿੰਡ ਨੇ ਜਿਹੜੇ ਖੇਤ ਮਜ਼ਦੂਰਾਂ ਦੇ ਵਾਸਤੇ ਇਹਨਾਂ ਦਾ ਬਾਈਕਾਟ ਕਰ ਦਿਓ ਜੀ ਮਜ਼ਦੂਰਾਂ ਦਾ। ਅੱਜ ਭਈਏ ਕੱਢੇ ਐ, ਕੱਲ੍ਹ ਨੂੰ ਪਿੰਡਾਂ ਦੇ ਵਿੱਚ ਬਾਈਕਾਟ ਕਰ ਦੇਣਗੇ ਵੀ ਇਹਨਾਂ ਦਾ ਮਜ਼ਦੂਰਾਂ ਦਾ ਬਾਈਕਾਟ ਕਰ ਦਿਓ। ਇਹ ਪਹੁੰਚ ਕਿਹੜੀ ਹੈ? ਇਹਨੂੰ ਵੀ ਬੜਾ ਹੰਗਾਰਾ ਉਦੋਂ ਪਿੰਡਾਂ ਦੇ, ਹੁਣ ਪਿੰਡਾਂ ਦੀਆਂ ਪੰਚਾਇਤਾਂ ਹੀ ਮਤੇ ਪਾ ਰਹੀਆਂ ਨੇ। ਜਿਹੜੀਆਂ ਪੰਚਾਇਤਾਂ ਭਈਏ ਬਾਹਰ ਕੱਢਣ ਦੇ ਮਤੇ ਪਾ ਰਹੀਆਂ ਨੇ, ਇਹੀ ਪੰਚਾਇਤਾਂ ਕੱਲ੍ਹ ਨੂੰ ਮਤੇ ਪਾਉਣਗੀਆਂ ਵੀ ਇਹਨਾਂ ਦਾ ਮਜ਼ਦੂਰਾਂ ਦਾ ਬਾਈਕਾਟ ਕਰ ਦਿਓ, ਉਹਨਾਂ ਨੂੰ ਖੇਤਾਂ 'ਚ ਨਾ ਜਾਣ ਦਿਓ, ਪੱਠੇ ਨਾ ਦਿਓ। ਪਹਿਲੀ ਗੱਲ ਤਾਂ ਸਾਡੇ ਧਾਰਮਿਕ ਗੁਰੂ ਗ੍ਰੰਥ ਸਾਹਿਬ ਦੀ ਸੇਧ ਦੇ ਮੁਤਾਬਕ, ਉਹਨਾਂ ਦੀ ਫਿਲਾਸਫੀ ਦੇ ਮੁਤਾਬਕ ਵੈਸੀ ਗਲਤ ਆ ਉਹਨਾਂ ਦਾ ਵਿਰੋਧ ਕਰਨਾ। ਅਸੀਂ ਤਾਂ ਵੱਡਿਆਂ ਦਾ ਕਰਦੇ। ਫਿਰ ਇਸ ਸਮੇਂ ਜਿਹੜੇ ਵੇਲੇ ਹੜ੍ਹ ਨਾਲ ਸਾਡੀ ਜਨਤਾ ਤਰਾਹ ਤਰਾਹ ਕਰ ਰਹੀ ਹੈ, ਲੋਕ ਅਜੇ ਘਰਾਂ 'ਚ ਨਹੀਂ ਵੜੇ 2 ਮਹੀਨਿਆਂ ਤੋਂ, 1.5 ਮਹੀਨੇ ਤੋਂ, ਉਹਨਾਂ ਨੂੰ ਪੀੜਨ ਵਾਸਤੇ ਜਨਤਾ ਉਹਨਾਂ ਦੀ ਮਦਦ ਤੇ ਤੁਰੀ ਹੋਈ ਹੈ। ਉਦੋਂ ਉਸ ਵੇਲੇ ਜਦੋਂ ਬਿਹਾਰ ਦੇ ਵਿੱਚ ਚੋਣਾਂ ਦਾ ਦਮਦਮਾ ਪੂਰਾ ਖੜਕਿਆ ਹੋਇਆ, ਉਸ ਵੇਲੇ ਭਈਆਂ ਨੂੰ ਭਜਾ ਦੇਣਾ ਤੇ ਉਧਰੋਂ ਮੰਤਰੀ ਦਾ ਬਿਆਨ ਆ ਜਾਣਾ ਵੀ ਆ ਜਾਓ ਦੇਵਾਂਗੇ ਨੌਕਰੀਆਂ, ਦੇ ਦੇਣਗੇ ਉਹ ਨੌਕਰੀਆਂ? ਪਹਿਲਾਂ ਨਾ ਦਿੱਤੀਆਂ ਨੌਕਰੀਆਂ, ਉਹਨਾਂ ਨੇ ਨੌਕਰੀਆਂ ਨਹੀਂ ਦੇਣੀਆਂ, ਅਸੀਂ ਇਧਰੋਂ ਕੱਢ ਰਹੇ ਹਾਂ ਨਾਰਾ ਮਾਰ ਕੇ। ਇਹ ਮਦਦ ਕਿਹਦੀ ਹੋ ਗਈ ਬਈ? ਇਹ ਬੀਜੇਪੀ ਦੀ ਮਦਦ ਹੋ ਰਹੀ ਹੈ। ਇਹ ਬੀਜੇਪੀ ਚਾਹੁੰਦੀ ਹੈ, ਭਗਵੰਤ ਮਾਨ ਵੀ ਚੁੱਪ ਹੈ, ਸਰਕਾਰ ਦਾ ਵੀ ਕੋਈ ਬਿਆਨ ਨਹੀਂ। ਹੁਣ ਤੁਸੀਂ ਹੋਰ ਦੇਖੋ। ਜਿਹੜੀ